ਰਾਤ ਵਿੱਚ ਤਾਰਿਆਂ ਦੀ ਛਾਵੇਂ ਵੇ, ਸੋਚਦਾ ਤੂੰ ਇਕੱਠਾ ਕੀਤਾ ਛੱਡ ਜਾਣਾ ਥਾਵੇਂ ਓਏ। ਜਿੰਨੀ ਨਿਭ ਗਈ ਨਿਭਾ ਤੁਰ ਜਾਣਾ, ਮਿਲਣਾ ਨੀ ਸਾਹ ਮੰਗਿਆ। ਇੱਕੋ ਰੰਗ ਦੀ ਸੁਆਹ ਬਣ ਜਾਣਾ,
ਕਿਆ ਬਾਤ!
ਸੱਜਣਾ ਕਪਾਹ ਰੰਗਿਆ ਏ, ਸੱਜਣਾ ਕਪਾਹ ਰੰਗਿਆ। ਜ਼ਿੰਦਗੀ 'ਚ ਚੰਗੇ ਮਾੜੇ ਆਉਂਦੇ ਨੇ ਹਾਲਾਤ ਏ, ਕੰਡਿਆਂ ਤੋਂ ਜਾਣੀ ਜਾਂਦੀ ਫੁੱਲਾਂ ਦੀ ਔਕਾਤ ਏ। ਜ਼ਿੰਦਗੀ 'ਚ ਚੰਗੇ ਮਾੜੇ ਆਉਂਦੇ ਨੇ ਹਾਲਾਤ ਏ, ਕੰਡਿਆਂ ਤੋਂ ਜਾਣੀ ਜਾਂਦੀ ਫੁੱਲਾਂ ਦੀ ਔਕਾਤ ਏ। ਆਲੋਆਂ ਤੱਤੀਆਂ ਘਟਾ ਬਣ ਜਾਣਾ,
ਵਾਹ!
ਆਉਣਾ ਜੋ ਦਿਨਾਂ ਚੰਗਿਆਂ। ਇੱਕੋ ਰੰਗ ਦੀ ਸੁਆਹ ਬਣ ਜਾਣਾ, ਸੱਜਣਾ ਕਪਾਹ ਰੰਗਿਆ। ਪਿੰਡ ਬਾਰ ਦੇ ਕੇ ਛੁੱਟੂ ਜਦੋਂ ਛੂਹੇਗਾ ਬੁਲੰਦੀਆਂ, ਲੇਖਾਂ ਤੇ ਧਰਮ ਜੀਤ ਕਾਹਦੀਆਂ ਪਾਬੰਦੀਆਂ।
ਮਾਸ਼ਾਅੱਲਾ।
ਆਪਾ ਮੁੱਕ ਜਾਊ ਤੇ ਯਾਦਾਂ ਨੇ ਜਿਉਣਾ,
ਜੀਓ।
ਆਉਣਾ ਨਹੀਂ ਸਮਾਂ ਲੰਘਿਆ।
ਵਾਹ ਵਾਹ!
ਇੱਕੋ ਰੰਗ ਦੀ ਸੁਆਹ ਬਣ ਜਾਣਾ, ਸੱਜਣਾ ਕਪਾਹ ਰੰਗਿਆ।
ਬਹੁਤ।
ਸਿਰਫ ਦੋ ਸ਼ੇਰ ਕਹਿ ਕੇ ਉਹਦੇ ਬਾਅਦ ਮੈਂ ਨਹੀਂ ਗਾਉਣਾ।
ਜੀ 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 ਜੀ।
ਬਹਾਦਰ ਸ਼ਾਹ ਜ਼ਫਰ ਦੀ ਗਜ਼ਲ ਹੈ ਕਿ ਸਜ਼ਾ ਇਹ ਖੂਬ ਮਿਲੀ ਉਨਸੇ ਦਿਲ ਲਗਾने।
ਜੀ ਜੀ।
ਅੱਛਾ।
सज़ा ये खूब मिली उनसे दिल लगाने की, वो क्या फिरे कि नज़र फिर गई ज़माने
ਜ਼ਮਾਨੇ ਕੀ। ਵਾਹ!
क्या बात, क्या बात!
की। अभी तो मैंने तसव्वुर किया रिहाई का,
अभी तो मैंने
अभी तो मैंने
तसव्वुर किया रिहाई का।
तसव्वुर किया रिहाई का, बुलंद हो गई दीवार कैद
ਪਾਤਰ ਸਾਹਿਬ ਨੂੰ ਥਾਪੀ ਦਿਓ।
क्या बात है।
ਵਾਹ ਜੀ ਵਾਹ।
ਪਾਤਰ
बुलंद हो गई दीवार कैद खाने की, ਵਾਹ।
हमारी उनकी मोहब्बत में फर्क है इतना, हमारी उनकी मोहब्बत में फर्क है इतना, उन्हें बिगड़ने की आदत हमें मनाने।
क्या बात है, क्या बात।
ਵਾਹ ਵਾਹ।
निज़ाम सारे जहां का पलट के रख दूंगा, निज़ाम सारे
जहां का
जहां का पलट के रख दूंगा, अभी तो देख रहा हूँ हवा ज़माने
क्या बात है, क्या बात है।
निकल के कफन से कहने लगे ये दोनों हाथ, निकल के कफन से कहने लगे ये दोनों हाथ, हमें तो रह गई हसरत गले लगाने
क्या बात है।
सदा ये खूब मिली उनसे दिल लगाने की, वो क्या फिरे कि नज़र फिर गई ज़माने की।
ਵਾਹ।
ਇੱਕ ਗੱਲ ਮੈਂ ਕਹਿਣੀ ਚਾਹੁੰਦਾ ਬਈ ਜਿਹੜੀ ਉਰਦੂ ਦੀ ਗਜ਼ਲ ਦੇ ਬਰਾਬਰ ਪੰਜਾਬੀ ਦੀ ਗਜ਼ਲ ਕਰਨ ਵਾਲੇ ਸੁਰਜੀਤ ਪਾਤਰ ਸਾਹਿਬ, ਇਹ ਕ੍ਰੈਡਿਟ ਇਹਨਾਂ ਨੂੰ ਜਾਂਦਾ, ਕਿਉਂਕਿ ਪਹਿਲਾਂ ਇਹ ਗੱਲ ਬੜੀ ਰਹੀ ਬਈ ਜਿਹੜੀ ਗਜ਼ਲ ਆ ਉਹ ਤਾਂ
ਬਿਲਕੁਲ ਜਾਂਦਾ। ਸਿਰਫ ਲਿਖੀ ਜਾ ਸਕਦੀ ਹੈ।
ਕਹੀ ਉਰਦੂ ਜਾਂਦੀ ਹੈ।
ਉਹ ਨਹੀਂ, ਅਸਲ ਚ
ਪਹਿਲਾਂ ਇਸਦੀ ਧਾਰਨਾ ਹੀ ਸੀ ਉਰਦੂ ਚ
ਗਜ਼ਲ ਉਰਦੂ ਚ ਹੀ ਲਿਖੀ ਜਾ ਸਕਦੀ ਹੈ।
ਸਾਡੇ ਗਜ਼ਲ ਦੇ ਖਿਲਾਫ ਬਹੁਤ ਸੀ, ਪਾਸ਼ ਗਜ਼ਲ ਦੇ ਬਹੁਤ ਖਿਲਾਫ ਸੀ।
ਆ ਪਾਸ ਨੂੰ ਮੈਂ ਆਪਣਾ ਸਾਡਾ ਮਿੱਤਰ ਸੀ ਸਾਡਾ ਜੀ ਉਹਦਾ।
ਹਾਂ, ਉਹ ਕਹਿੰਦਾ ਸੀ ਇਹ ਕੀ ਹੋਇਆ?
ਇਹ ਸਾਰੇ ਸਾਰੇ ਬੰਦੇ ਖਿਲਾਫ ਸੀ। ਮੋਹਨ ਸਿੰਘ ਵੀ, ਮੋਹਨ ਸਿੰਘ ਵੀ।
ਪਾਸ ਥੋੜੇ ਪਰਸਨਲੀ ਖਰਾਬ ਹੋ ਜਾਂਦਾ।